ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਮੈਰਿਜ ਵਿੱਚ ਦੇਰੀ ਕਿਉਂ ਹੁੰਦੀ ਹੈ ਤੇ ਨਾਲ ਆਪਾਂ ਤੁਹਾਨੂੰ ਉਸ ਦੇ ਉਪਾਅ ਦੱਸਾਂਗੇ। ਮੈਰਿਜ ਲਈ ਕੁੰਡਲੀ ਦੇ ਵਿੱਚ ਦੋ ਗ੍ਰਹਿਾਂ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾ ਹੈ ਗੁਰੂ ਗ੍ਰਹਿ ਤੇ ਸੈਕਿੰਡ ਹੈ ਸ਼ੁੱਕਰ ਗ੍ਰਹਿ। ਕੁੰਡਲੀ ਦੇ ਵਿੱਚ ਸੱਤਵਾਂ ਹਾਊਸ ਹੈ ਜਿਹੜਾ, ਇਹ ਮੈਰਿਜ ਦਾ ਹਾਊਸ ਹੈ। ਇੱਥੇ ਤੁਹਾਡੇ ਰਾਸ਼ੀ ਕੋਈ ਵੀ ਹੋ ਸਕਦੀ ਹੈ। ਜੇ ਇਹ ਇਹ ਹਾਊਸ ਦੇ ਵਿੱਚ ਸ਼ਨੀ ਹੋਵੇ, ਰਾਹੂ ਹੋਵੇ ਜਾਂ ਕੇਤੂ, ਇਹਨਾਂ ਦੇ ਵਿੱਚੋਂ ਕੋਈ ਵੀ ਗ੍ਰਹਿ ਹੋਵੇ ਤਾਂ ਤੁਹਾਡੀ ਮੈਰਿਜ ਵਿੱਚ ਦੇਰੀ ਦਾ ਕਾਰਨ ਬਣਦਾ ਹੈ। ਤੁਹਾਡੀ ਮੈਰਿਜ ਹੈ ਜਿਹੜੀ ਅਠਾਈ ਤੋਂ ਤੀਹ ਸਾਲ ਦੀ ਏਜ ਦੇ ਵਿੱਚ ਜਾ ਕੇ ਹੁੰਦੀ ਹੈ। ਜੇਕਰ ਤੁਹਾਡੀ ਮੈਰਿਜ ਅਠਾਈ ਸਾਲ ਤੋਂ ਪਹਿਲਾਂ ਹੋ ਜਾਂਦੀ ਹੈ ਤਾਂ ਲੜਾਈ ਝਗੜੇ ਜਾਂ ਸੱਤ ਸਾਲ ਦੇ ਅੰਦਰ ਤੁਹਾਡੇ ਤਲਾਕ ਦੇ ਕਾਰਨ ਵੀ ਬਣ ਸਕਦੇ ਨੇ। ਤੁਹਾਡੀ ਕੁੰਡਲੀ ਦੇ ਵਿੱਚ ਦੂਸਰਾ ਜਿਹੜਾ ਕੁੰਡਲੀ ਦੇ ਵਿੱਚ ਮੰਗਲੀਕ ਯੋਗ ਵੀ ਤੁਹਾਡਾ ਵਿਆਹ ਦੇ ਦੇਰੀ ਦਾ ਕਾਰਨ ਬਣਦਾ। ਜਦੋਂ ਤੁਹਾਡਾ ਮੰਗਲ ਪਹਿਲੇ ਹਾਊਸ ਦੇ ਵਿੱਚ ਹੋਵੇ, ਚੌਥੇ ਹਾਊਸ ਦੇ ਵਿੱਚ ਹੋਵੇ, ਸੱਤਵੇਂ ਦੇ ਵਿੱਚ ਹੋਵੇ, ਅੱਠਵੇਂ ਦੇ ਵਿੱਚ ਹੋਵੇ ਜਾਂ ਬਾਰ੍ਹਵੇਂ ਦੇ ਵਿੱਚ ਹੋਵੇ, ਇਹ ਮੰਗਲੀਕ ਯੋਗ ਵੀ ਵਿਆਹ ਦੇ ਵਿੱਚ ਦੇਰੀ ਦਾ ਕਾਰਨ ਬਣਦਾ ਹੈ। ਜੇਕਰ ਤੁਹਾਡੀ ਮੈਰਿਜ ਲਾਈਫ ਵਿੱਚ ਦੇਰੀ ਹੋ ਰਹੀ ਹੈ ਜਾਂ ਤੁਹਾਡੀ ਮੈਰਿਡ ਲਾਈਫ ਕਾਫੀ ਡਿਸਟਰਬ ਚੱਲ ਰਹੀ ਹੈ ਤਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸੱਤ ਵੀਰਵਾਰ ਹਲਦੀ ਦੀ ਹਲਦੀ ਜਾਂ ਪੀਲੀ ਦਾਲ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਹੋ। ਸੱਤ ਸ਼ੁੱਕਰਵਾਰ ਧਾਗੇ ਵਾਲੀ ਮਿਸਰੀ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਹੋ। ਇਹਨਾਂ ਉਪਾਵਾਂ ਨਾਲ ਤੁਹਾਨੂੰ ਹੰਡਰਡ ਪਰਸੈਂਟ ਫਾਇਦਾ ਮਿਲੂਗਾ, ਕਰਕੇ ਦੇਖੋ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗ ਰਹੀਆਂ ਨੇ, ਕਮੈਂਟਾਂ ਕਰਕੇ ਜ਼ਰੂਰ ਦੱਸਿਆ ਕਰੋ। ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ ਜੀ।